ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Mister and Mrs Dhaliwal blog ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ। ਸੋ ਗਾਇਸ, ਆਪਾਂ ਹੋ ਗਏ ਸੀਗੇ ਬਿਮਾਰ, ਇਸ ਕਰਕੇ ਆਪਾਂ ਕਾਫੀ ਟਾਈਮ ਤੋਂ ਬਲੌਗਿੰਗ ਨਹੀਂ ਕਰ ਸਕੇ। ਸੋ ਗਾਇਸ, ਆਪਾਂ ਆਏ ਹੋਏ ਆ ਆਪਣੇ ਪੇਕੇ ਘਰ, ਜਾਨੀ ਕਿ ਕੁਲਾਰਾਂ। ਸੋ ਆਪਾਂ ਆਏ ਹੋਏ ਆ ਪਿੰਡ ਕੁਲਾਰਾਂ। ਭਾਬੀ ਕਹਿੰਦੇ ਚਲੋ ਆਏ ਹੋਏ ਹੋ ਤੁਸੀਂ, ਆਪਾਂ ਚੱਲਦੇ ਹਾਂ ਤੀਆਂ ਦੇ ਵਿੱਚ। ਸੋ ਮੈਂ ਸੋਚਿਆ ਵੀ ਤੁਹਾਨੂੰ ਵੀ ਇੰਜੋਏ ਕਰਵਾ ਦੇਵਾਂ, ਤੁਹਾਨੂੰ ਵੀ ਵੀਡੀਓ ਬਣਾ ਕੇ ਦਿਖਾ ਦੇਵਾਂ। ਸੋ ਗਾਇਸ, ਇੱਧਰ ਦੇਖੋ, ਸਾਡੇ ਪਿੰਡ ਦੇ ਸਰਪੰਚ ਮੈਂਬਰਾਂ ਨੇ ਬਹੁਤ ਸੋਹਣਾ ਉਪਰਾਲਾ ਕੀਤਾ ਹੋਇਆ, ਕੁੜੀਆਂ ਲਈ ਲਾਏ ਹੋਏ ਨੇ ਕੂਲਰ, ਗਰਮੀ ਦਾ ਮੁੱਖ ਧਿਆਨ ਰੱਖਦੇ ਹੋਏ। ਸੋ ਗਾਇਸ, ਇੱਧਰ ਡੀਜੇ ਵਗੈਰਾ ਭੰਗੜੇ ਵਾਲੇ ਵੀ ਬੁਲਾਏ ਗਏ ਨੇ। ਸੋ ਮੈਨੂੰ ਇਹ ਚੀਜ਼ ਬਹੁਤ ਵਧੀਆ ਲੱਗੀ। ਪਹਿਲਾਂ ਛੋਟੇ ਹੁੰਦੇ ਸੀਗੇ ਉਦੋਂ ਤੀਆਂ ਮਨਾਉਂਦੇ ਹੁੰਦੇ ਸੀਗੇ, ਗਿੱਧਾ ਵਗੈਰਾ ਪਾਉਂਦੇ ਹੁੰਦੇ ਸੀਗੇ, ਬਟ ਹੁਣ ਇਹ ਚੀਜ਼ਾਂ ਖਤਮ ਹੋ ਗਈਆਂ ਸੀਗੀਆਂ। ਆਉਣ ਵਾਲੀ ਪੀੜ੍ਹੀ ਨੂੰ ਤਾਂ ਪਤਾ ਹੀ ਨਹੀਂ ਸੀਗੀ ਕਿ ਤੀਆਂ ਹੁੰਦੀਆਂ ਕੀ ਨੇ, ਸਿਰਫ ਇੱਕ ਕਹਾਣੀ ਬਣ ਕੇ ਰਹਿ ਗਈ ਸੀ। ਹੁਣ ਡੀਜ਼ਿਆਂ ਦੇ ਨਾਲ ਤੀਆਂ ਪੂਰਾ ਜ਼ੋਰਾਂ ਸ਼ੋਰਾਂ ਨਾਲ ਲੱਗਦੀਆਂ ਨੇ, ਪਹਿਲਾਂ ਨਾਲੋਂ ਵੀ ਬਹੁਤ ਵਧੀਆ। ਇੱਧਰ ਭਾਬੀ ਵੀ ਕਰ ਰਹੀ ਹੈ ਹਰਕੀਰਤ ਨਾਲ ਪੂਰਾ ਫੁੱਲ ਇੰਜੋਏ। ਸੋ ਪੀਂਘਾਂ ਪਾਈਆਂ ਗਈਆਂ ਨੇ ਇੱਥੇ, ਆਪਣਾ ਪੰਜਾਬੀ ਵਿਰਸਾ ਰੱਖਿਆ ਗਿਆ, ਚਰਖੇ, ਪੱਖੀਆਂ, ਝੋਲੇ ਤੇ ਮਧਾਣੀਆਂ ਵਗੈਰਾ ਸਭ ਕੁਝ। ਜਿਹੜੀਆਂ ਚੀਜ਼ਾਂ ਦਾ ਨਾਮ ਮੈਨੂੰ ਨਹੀਂ ਪਤਾ, ਉਹ ਵੀ ਜੋ ਮੈਂ ਜ਼ੂਮ ਕਰ ਰਹੀ ਹਾਂ ਉਸ ਚੀਜ਼ ਉੱਥੇ ਪਿਆ ਉਹ ਸਾਰਾ ਸਮਾਨ। ਸੋ ਆਪਾਂ ਤੁਹਾਨੂੰ ਦਿਖਾਵਾਂਗੇ ਵੀਡੀਓ ਦੇ ਵਿੱਚ, ਐਂਡ ਤੱਕ ਵੀਡੀਓ ਦੇ ਨਾਲ ਬਣੇ ਰਹੋ। ਗਾਇਸ, ਇਹ ਹੈਗੀਆਂ ਨੇ ਕੂਲਰ ਵਗੈਰਾ ਲਗਾਏ ਹੋਏ ਨੇ, ਆਪਣੇ ਫਰੈਂਡ ਸਰਕਲ ਸਾਰਾ ਵਿੱਚ ਹੀ ਹੈਗਾ। ਸੋ ਭੰਗੜੇ ਵਾਲੇ ਵੀ ਤੁਸੀਂ ਦੇਖ ਸਕਦੇ ਹੋ, ਇਹ ਵੀ ਆਪਣੀਆਂ ਜਿਹੜੀਆਂ ਪੰਜਾਬੀ ਬੋਲੀਆਂ ਨੇ ਭੈਣਾਂ ਨੂੰ ਅੱਜ ਕੱਲ੍ਹ ਨਹੀਂ ਆਉਂਦੀਆਂ, ਉਹ ਪਾ ਰਹੇ ਸੀਗੇ। ਆਪਾਂ ਵੀ ਇੱਧਰ ਵੀਡੀਓ ਵਗੈਰਾ ਬਣਾ ਰਹੇ ਸੀਗੇ, ਭੈਣਾਂ ਨਾਲ ਨੱਚ ਰਹੇ ਸੀਗੇ। ਬੀਬੀਆਂ ਭੈਣਾਂ ਜਿਹੜੀਆਂ ਕਿ ਕੰਮਾਂ ਦੇ ਵਿੱਚ ਆਪਣੇ ਘਰਾਂ ਦੇ ਵਿੱਚ ਰੁੱਝੀਆਂ ਰਹਿੰਦੀਆਂ ਨੇ, ਸੋ ਉਹ ਵੀ ਆਈਆਂ ਹੋਈਆਂ ਸੀਗੀਆਂ, ਕਿਉਂਕਿ ਮੈਨੂੰ ਇਹ ਚੀਜ਼ ਬਹੁਤ ਵਧੀਆ ਲੱਗੀ। ਅੱਜ ਕੱਲ੍ਹ ਕਿਸੇ ਕੋਲ ਕਿਸੇ ਦੇ ਘਰ ਜਾਣ ਦਾ ਟਾਈਮ ਨਹੀਂ, ਲੋਕ ਗੁਆਂਢੀਆਂ ਦੇ ਘਰੇ ਵੀ ਨਹੀਂ ਜਾਂਦੇ। ਸੋ ਇੱਥੇ ਆਏ ਹੋਏ ਨੇ, ਮੈਨੂੰ ਬਹੁਤ ਵਧੀਆ ਲੱਗਿਆ, ਸਾਰੇ ਇਕੱਠੇ ਹੋਏ ਨੇ। ਉੱਧਰ ਬੈਕ ਸਾਈਡ ਮਿੱਕੀ ਮਾਊਸ ਵਾਲਾ ਝੂਲਾ ਵੀ ਲਗਾਇਆ ਗਿਆ ਸੀ ਬੱਚਿਆਂ ਲਈ, ਹੋਰ ਵੀ ਕਾਫੀ ਸਾਰੇ ਝੂਲੇ ਲਗਾਏ ਗਏ ਸੀਗੇ। ਸੋ ਗਾਇਸ, ਇਹਨਾਂ ਨੇ ਅਲੱਗ ਤੋਂ ਵਲੋਗਿੰਗ ਕਰਕੇ ਵੀ ਪਾਈ ਆ, ਤੁਸੀਂ ਜ਼ਰੂਰ ਦੇਖਿਓ। ਸੋ ਇੱਧਰ ਬੈਕ ਸਾਈਡ ਆਪਣਾ ਟੋਬਾ ਕਿ ਜੋ ਬਹੁਤ ਜ਼ਿਆਦਾ ਖਰਾਬ ਹੋ ਚੁੱਕਿਆ ਸੀ, ਸਰਪੰਚ ਸਾਹਿਬ ਨੇ ਇਹ ਵੀ ਸਾਫ਼ ਕਰਵਾ ਕੇ ਦੁਬਾਰਾ ਇਹਦੇ ਵਿੱਚ ਪਾਣੀ ਛੱਡਿਆ, ਬਹੁਤ ਵਧੀਆ। ਤੇ ਇੱਧਰ ਗਾਇਸ ਸਟਾਲ ਵਗੈਰਾ ਵੀ ਲਗਾਈਆਂ ਗਈਆਂ ਨੇ, ਆਪਣੀਆਂ ਬੀਬੀਆਂ ਭੈਣਾਂ ਥੱਕ ਗਈਆਂ ਸੀ, ਕੋਲਡ ਡਰਿੰਕ ਵਗੈਰਾ ਪੀ ਰਹੇ ਨੇ, ਕੁਲਫੀਆਂ ਵਗੈਰਾ ਖਾ ਰਹੇ ਨੇ ਲੋਕ ਤੇ ਪੂਰਾ ਕਰ ਰਹੇ ਨੇ ਇੰਜੋਏ। ਇੱਧਰ ਝੂਲਾ ਲਗਾ ਦਿੱਤਾ ਹੋਇਆ ਬੱਚਿਆਂ ਦੇ ਲਈ, ਆਪਾਂ ਨੇ ਹਰਕੀਤ ਨੂੰ ਬਿਠਾ ਦਿੱਤਾ ਸੀਗਾ ਮਿੱਟੂ ਦੇ ਨਾਲ, ਹਰਕੀਤ ਵੀ ਕਰ ਰਿਹਾ ਪੂਰਾ ਫੁੱਲ ਇੰਜੋਏ। ਭਾਬੀ ਕਹਿੰਦੀ ਕਮਲ ਗਰਮੀ ਬਹੁਤ ਹੋ ਗਈ, ਆਪਾਂ ਪੀ ਲਈਏ ਠੰਡਾ। ਸੋ ਗਾਇਸ, ਤੁਹਾਨੂੰ ਮੇਰੀ ਇਹ ਵੀਡੀਓ ਪਸੰਦ ਆਈ ਹੋਏਗੀ। ਮੇਰੀਆਂ ਨਵੀਆਂ ਨਵੀਆਂ ਵੀਡੀਓ ਦੇਖਣ ਲਈ ਚੈਨਲ ਨਾਲ ਬਣੇ ਰਹੋ। Bye bye.